ਫਾਇਦਾ ਚੁੱਕ ਤਸਕਰਾਂ ਨੇ ਕਰਤਾ ਕਾਂਡ, ਪਾਕਿਸਤਾਨ ਤੋਂ ਪਾਈਪ ਰਾਹੀਂ ਲੈ ਆਏ ਹਥਿਆਰ, ਪੁਲਿਸ ਨੇ ਧਰ ਦਬੋਚੇ, ਹੋ ਗਏ ਵੱਡੇ ਖੁਲਾਸੇ। ਤੁਸੀਂ ਵੀ ਸੁਣੋ ਕੀ ਕੁਝ ਕਹਿ ਰਹੇ ਨੇ ਪੁਲਿਸ ਅਧਿਕਾਰੀ।
ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰ ਜਿਹੜੇ ਗੈਂਗਸਟਰ ਹੈ, ਇਹਨਾਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਹੈ, ਇਹਦੇ ਵਿੱਚ ਆਪਾਂ ਨੂੰ ਐਵਰੀ ਡੇ ਐਵਰੀ ਡੇ ਕੋਈ ਨਾ ਕੋਈ ਜਿਹੜੀ ਸਕਸੈਸ ਮਿਲ ਰਹੀ। ਕੱਲ ਸਾਡੇ ਸੀਆਈਏ ਟੀਮ ਨੇ ਜਿਹੜਾ ਜੁਆਇੰਟ ਆਪਰੇਸ਼ਨ ਕੀਤਾ ਸੀਗਾ, ਜੁਆਇੰਟ ਆਪਰੇਸ਼ਨ ਦੇ ਵਿੱਚ ਅਸੀਂ ਦੋ ਬੰਦਿਆਂ ਨੂੰ ਇੰਟਰਸੈਪਟ ਕੀਤਾ। ਇੱਕ ਗੁਰਵਿੰਦਰ ਹੈ, ਜਿਹੜਾ ਕਿ ਝੋਕ ਡਿਪੂ ਲਾਣੇ ਦਾ, ਇੱਕ ਸੋਨਾ ਸਿੰਘ ਹੈ, ਇਹ ਦਾਖਲੀ ਮਹਾਤਮ ਦਾ ਜਿਹੜਾ ਰਹਿਣ ਵਾਲਾ। ਦੋਨੇ ਹੀ ਸਦਰ ਫਾਜ਼ਿਲਕਾ ਦੇ ਵਸਨੀਕ ਨੇ। ਸੋ ਇਹਨਾਂ ਇਹਨਾਂ ਕੋਲੋਂ ਮੋਟਰਸਾਈਕਲ ਤੇ ਅਸੀਂ ਜਦੋਂ ਇਹਨਾਂ ਨੂੰ ਚੈੱਕ ਕੀਤਾ ਤੇ ਇਹਨਾਂ ਕੋਲੋਂ ਸਾਨੂੰ ਸੋਲਾਂ ਪਿਸਟਲ ਜਿਹੜੇ ਪਲੱਸ ਹੋਰ ਮੈਗਜ਼ੀਨ, ਅਸਲਾ ਵਗੈਰਾ ਸਾਰਾ ਮਿਲਿਆ। ਅਸੀਂ ਇਹਨਾਂ ਦੇ ਐਫ ਆਈ ਆਰ ਦਰਜ ਕਰਕੇ ਤੇ ਇਹਦੇ ਵਿੱਚ ਹੁਣ ਜਿਹੜੀ ਤਫਤੀਸ਼ ਕਰ ਰਹੇ ਹਾਂ। ਪੈਂਦਾ ਪਿੰਡ ਦਾਖਲੀ ਮਹਾਤਮ, ਇਹਦੇ ਅੱਗੇ ਜੀ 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 ਟੂ ਹੈ ਜਿਹੜੀ ਨਾ, ਉੱਥੇ ਫਲੱਡ ਦਾ ਕਾਰਨ ਜਿਹੜਾ ਨਾ ਜਿਹੜਾ ਪਾਣੀ ਕਾਫੀ ਸੀਗਾ, ਵਾਇਰ ਜਿਹੜੀ ਉਹ ਅੰਦਰ ਸਬਮਰਜ ਸੀਗੀ। ਸੋ ਉਸ ਚੀਜ਼ ਦਾ ਫਾਇਦਾ ਲੈਂਦੇ ਹੋਏ ਇਹਨਾਂ ਨੇ ਉਧਰੋਂ ਪਾਈਪ ਰਾਹੀਂ ਜਿਹੜਾ ਸਮਾਨ ਜਿਹੜਾ ਮੰਗਾ ਲਿਆ। ਸੋ ਸਾਡੇ ਸਾਨੂੰ ਇਨਪੁਟ ਬੇਸਡ ਸਾਡਾ ਆਪਰੇਸ਼ਨ ਸੀ, ਅਸੀਂ ਇਸ ਨੂੰ ਜਿਹੜਾ ਇਹ ਫੜ ਲਿਆ, ਇਸ ਦੇ ਵਿੱਚ ਜਿਹੜੀ ਬਰਾਮਦੀ ਕਰਾ ਲਈ। ਇਸੇ ਤਰ੍ਹਾਂ ਹੀ ਕੱਲ ਸਾਡੇ ਜਿਹੜੇ ਐਸਐਸਓ ਸੀ, ਜਿਹੜੇ ਕਾਊਂਟਰ ਇੰਟੈਲੀਜੈਂਸ ਦੇ ਜਿਹੜੇ ਐਸਐਚਓ ਸਾਹਿਬ ਸੀ, ਉਹਨਾਂ ਦੇ ਅਫਸਰ ਨਾਲ ਵੀ ਕੱਲ ਬਹੁਤ ਵਧੀਆ ਜਿਹੜੀ ਉਹਨਾਂ ਦੀ ਰਿਕਵਰੀ ਹੋਈ। ਉਹਨਾਂ ਨੇ ਵੀ ਇੰਟੈਲੀਜੈਂਸ ਬੇਸਡ ਜਿਹੜਾ ਇਹਦਾ ਆਪਰੇਸ਼ਨ ਕੀਤਾ ਸੀ, ਉਹਦੇ ਵਿੱਚ ਉਹਨਾਂ ਨੂੰ ਸਤਾਈ ਵੈਪਨ ਜਿਹੜੇ ਰਿਕਵਰ ਹੋਏ। ਸੋ ਸਾਡੇ ਵੱਲੋਂ ਜਿਹੜਾ ਲਗਾਤਾਰ ਜਿਹੜਾ ਇਹਨਾਂ ਦੇ ਖਿਲਾਫ ਜਿਹੜਾ ਅਸੀਂ ਕਾਰਵਾਈ ਕਰ ਰਹੇ ਹਾਂ, ਐਵਰੀ ਡੇ ਐਵਰੀ ਡੇ ਅਸੀਂ ਇਹਨਾਂ ਤੋਂ ਰਿਕਵਰੀਆਂ ਕਰ ਰਹੇ ਹਾਂ, ਵੈਪਨ ਫੜ ਰਹੇ ਹਾਂ ਇਲੀਗਲ ਜਿਹੜੇ ਫੋਰਨ ਮੇਡ ਨੇ, ਹੈਰੋਇਨ ਫੜ ਰਹੇ ਹਾਂ, ਹੋਰ ਵੀ ਜੋ ਕੰਮ ਕਰਦੇ ਅਸੀਂ ਇਹਨਾਂ ਨੂੰ ਇਹਨਾਂ ਦੇ ਖਿਲਾਫ ਐਕਸ਼ਨ ਲੈਂਦੇ ਹਾਂ।
ਇਹ ਹੋਈ ਕਿੰਨੀ ਹੈ ਰਿਕਵਰੀ ਸਰ ਅੱਜ?
ਹੁਣ ਅੱਜ ਦੇ ਵਿੱਚ ਸੋਲਾਂ ਪਿਸਟਲ ਹੋਏ, ਮੈਗਜ਼ੀਨ ਹੈ ਤੇ ਕੁਝ ਜਿਹੜੇ ਆਪਣੇ ਰੌਂਦ ਨੇ।
ਇਹ ਮੇਨ ਦਾ ਸਰ ਉਹ ਸੋਨਾ ਸਿੰਘ ਸੀਗਾ ਸਾਰਾ ਕਰ- ਕਰਤਾ
ਦੇਖੋ, ਸੋਨਾ ਸਿੰਘ ਨੂੰ ਟਾਸਕਿੰਗ ਹੋਈ ਸੀ ਤੇ ਉਹਦੇ ਪਿੱਛੇ ਜਿਹੜਾ ਹੁਣ ਸਭ ਤੋਂ ਜਿਹੜਾ ਸਾਡਾ ਇੱਕ ਅਸੀਂ ਕਰ ਰਹੇ ਹਾਂ ਵੀ ਇਸ ਕੇਸ 'ਚ ਅਸੀਂ ਜਿਹੜੀ ਬੈਕਵਰਡ ਲਿੰਕੇਜ, ਫਾਰਵਰਡ ਲਿੰਕੇਜ ਵੀ ਕਿੱਥੋਂ ਆਏ, ਕਿੱਧਰ ਨੂੰ ਜਾਣਾ, ਹ- ਅਸੀਂ ਹੁਣ ਉਸ ਚੀਜ਼ ਤੇ ਵਰਕਆਊਟ ਕਰ ਰਹੇ ਹਾਂ।
ਸਰ, ਜਿਹੜੀ ਕੱਲ ਦੀ ਰਿਕਵਰੀ ਤੇ ਅੱਜ ਦੀ ਰਿਕਵਰੀ, ਦੋਨਾਂ ਨੂੰ ਕੋਈ ਕਨੈਕਸ਼ਨ ਜੁੜਦਾ ਹੈਗਾ ਜੀ ਉਹਦੇ?
ਦੇਖੋ, ਇਹਦੇ 'ਚ ਹੁਣ ਅਸੀਂ ਪੁੱਛਗਿੱਛ ਕਰਾਂਗੇ, ਜਿਹੜੇ ਇਹਨਾਂ ਦੇ ਪਿੱਛੋਂ ਬੰਦੇ ਕਰਾ ਰਹੇ ਆ ਉਹਨਾਂ ਨੂੰ ਵੀ, ਉਹਨਾਂ ਤੱਕ ਵੀ ਅਸੀਂ ਜਿਹੜਾ ਲਗਭਗ ਲੱਗ ਹੀ ਉਹਨਾਂ ਦੇ ਅਸੀਂ ਫੜ ਲਾਂਗੇ ਉਹਨਾਂ ਨੂੰ ਵੀ ਜਲਦੀ। ਸੋ ਫਿਰ ਸਾਰਾ ਮਾਮਲਾ ਜਿਹੜਾ ਕਲੀਅਰ ਹੋ ਜਾਏਗਾ।
ਇਹ ਸਰ ਪਾਣੀ ਦੇ ਵਿੱਚੋਂ ਆਇਆ ਜੀ ਸਰ?
ਹਾਂ, ਪਾਣੀ ਦੇ ਵਿੱਚੋਂ। ਕਰੀਬ ਉੱਥੇ ਪੰਜ ਪੰਜ ਛੇ ਛੇ ਫੁੱਟ ਪਾਣੀ ਸੀ ਪਹਿਲੇ ਤੇ ਅੱਜ ਤੋਂ ਥੋੜਾ ਦਿਨ ਚਾਰ ਪੰਜ ਦਿਨ ਪਹਿਲੇ ਵੀ ਉੱਥੇ ਕਰੀਬ ਪੰਜ ਛੇ ਫੁੱਟ ਪਾਣੀ ਸੀਗਾ ਤੇ ਇੰਨੇ ਪਾਣੀ ਦੇ ਵਿੱਚ ਜਿਹੜੀ ਫਿਰ ਮੂਵਮੈਂਟ ਜਿਹੜੀ ਸਾਡੇ ਸਾਡੀ ਵੀ ਘਟ ਜਾਂਦੀ ਆ,
ਕਿੰਨੀ
ਸਰ, ਆਏ ਆਇਆ ਪਾਕਿਸਤਾਨ ਤੋਂ ਹੀ ਹੈ ਸਰ?
ਡੈਡ ਸ਼ੋ ਆਇਆ ਉਧਰੋਂ ਹੀ ਹੈ।
ਕਿਸ ਤਰ੍ਹਾਂ ਲੈ ਕੇ ਆਏ? ਕੋਈ ਪੈਕਿੰਗ ਵਿੱਚ ਸੀਗਾ ਜਾਂ ਕਿਸ ਤਰ੍ਹਾਂ ਸੀਗਾ?
ਵੇਖੋ, ਉਹ ਇਹ ਇਹ ਉੱਥੋਂ ਥਰੋ ਕਰਦੇ ਆ, ਪਾਈਪ ਰਾਹੀਂ ਕਰਦੇ ਆ ਥਰੂ, ਉਹਦੇ ਨਾਲ ਫਿਰ ਲੈ ਲੈਂਦੇ।
ਸਰ, ਦੋ ਕੰਸਾਈਨਮੈਂਟ ਆਈਆਂ ਨੇ, ਕਿੰਨੀ ਕੁ ਚੁਣੌਤੀ ਬਣ ਜਾਂਦੀ ਜੀ ਆਪਣੇ ਵਾਸਤੇ, ਆਪਣੇ ਜ਼ਿਲ੍ਹੇ ਵਾਸਤੇ?
ਨਹੀਂ, ਵੇਖੋ ਵੇਖੋ ਵਿਸ਼ਾ ਤੇ ਹੈ ਵਾ ਇਹ ਜਿਹੜਾ ਵੀ, ਪਰ ਲੇਕਿਨ ਸਾਡੇ ਵੱਲੋਂ ਜਿਹੜਾ ਇਹਨਾਂ ਨੂੰ ਅਸੀਂ ਸਫਲ ਨਹੀਂ ਹੋਣ ਦਿੰਦੇ। ਆਪਾਂ ਇਹਨਾਂ ਤੋਂ ਜੋ ਵੀ ਇਹ ਕਰਦੇ ਗਲਤ ਕੰਮ, ਉਹ ਸਾਡੇ ਵੱਲੋਂ ਉਹਨਾਂ ਦੇ ਖਿਲਾਫ ਕਾਰਵਾਈ ਕਰੀਦੀ, ਇਹਨਾਂ ਨੂੰ ਅਸੀਂ ਬੁੱਕ ਕਰੀਦਾ।
ਸਰ, ਜਿਹੜੇ ਹਥਿਆਰ ਬਰਾਮਦ ਹੋਏ ਨੇ, ਮੇਡ ਇਨ ਕਿੱਥੋਂ ਦੇ ਨੇ ਜੀ ਇਹ?
ਦੇਖੋ, ਇਹ ਇਹਨਾਂ ਦੇ ਵਿੱਚ ਜਿਹੜਾ ਜਿਹੜਾ ਮਾਰਕਾ ਵਾ, ਇਟਲੀ ਦੇ ਵੀ ਹੈ, ਚਾਈਨੀਜ਼ ਵੀ ਹੈ, ਜਿਹੜੇ ਹੋਰ ਜਿਹੜੇ ਆਪਣੇ ਯੂ ਐਸ ਆਰਮੀ ਦੇ ਵੀ ਹੈ।
ਕਿੰਨੇ ਕੁ ਮਹਿੰਗੇ ਨੇ ਜੀ ਇਹ ਹਥਿਆਰ ਜਿਹੜੇ ਬਰਾਮਦ ਹੋਏ?
ਕੋਈ ਇਹਨਾਂ ਦਾ ਰੇਟ ਨਹੀਂ ਐਗਜ਼ੈਕਟ ਪਤਾ, ਪਰ ਜਿਹੜੇ ਵੈਪਨ ਆ, ਸਫਿਸਟੀਕੇਟਡ ਵੈਪਨ ਹੈ।
ਹਾਈਟੈਕ ਟੈਕਨੋਲੋਜੀ ਦੇ ਜਿਹੜੇ।
ਬਿਲਕੁਲ, ਥਰਟੀ ਫੋਰ।
ਥਰਟੀ ਫੋਰ ਹੈ ਜੀ ਸਰ।